ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹੜਾ ਉਹ ਲੜਕੀ ਦਾ ਕਤਲ ਹੋਇਆ ਲੁਧਿਆਣੇ ਵਾਲੀ ਕੰਚਨ ਕੁਮਾਰੀ, ਉਹਦਾ ਨਾਂ ਕਮਲ ਕੌਰ ਦੇ ਨਾਂ ਨਾਲ ਵੀ ਜਾਣੀ ਜਾਂਦੀ ਸੀ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਹੈ, ਇਹ ਦੋ ਤਰ੍ਹਾਂ ਦੇ ਪੱਖ ਆ ਰਹੇ ਆ ਸੋਸ਼ਲ ਮੀਡੀਆ ਤੇ ਬੜੇ ਜ਼ੋਰ ਨਾਲ। ਕੁਝ ਲੋਕ ਕਹਿ ਰਹੇ ਆ, ਕੁਝ ਚੈਨਲਾਂ ਵਾਲੇ ਤੇ ਆਪਣੇ ਆਪ ਨੂੰ ਵਿਦਵਾਨ ਸੱਜਣ ਮੰਨਣ ਵਾਲੇ ਕਹਿੰਦੇ ਔਰਤ ਦੇ ਉੱਤੇ ਹਮਲਾ ਕਰਨਾ, ਗਰੀਬ ਮਜਲੂਮ ਤੇ ਹਮਲਾ ਕਰਨਾ ਕਦੇ ਵੀ ਕਹਿੰਦੇ ਗੁਰਸਿੱਖ ਦਾ ਕੰਮ ਨਹੀਂ, ਦਲੇਰ ਤੇ ਯੋਧੇ ਦਾ ਕੰਮ ਨਹੀਂ। ਇਹ ਕਹਿੰਦੇ ਕਾਇਰਪਣਾ ਹੈ। ਇੱਕ ਕੰਟੈਕਟ ਨਿਊਜ਼ ਰੂਮ ਦਾ ਪੱਤਰਕਾਰ ਹੈ, ਬੜੇ ਸੋਹਣੇ ਵਿਸ਼ੇ ਉਹ ਪਹਿਲਾਂ ਲੈਂਦਾ ਸੀ, ਪਰ ਅੱਜ ਉਹਨੇ ਕਾਇਰਪਣਾ ਲਿਖਿਆ ਕਿ ਕਾਇਰਪਣੇ ਦੇ ਵਿੱਚ ਨਿਹੰਗ ਸਿੰਘਾਂ ਨੇ ਇੱਕ ਬੀਬੀ ਦਾ ਕਤਲ ਕੀਤਾ। ਇਸ ਤਰ੍ਹਾਂ ਦੀਆਂ ਦੋਸਤੋ ਗੱਲਾਂ ਆ ਰਹੀਆਂ ਕਿ ਉਹ ਕਾਇਰਪਣਾ ਸੀ ਜਾਂ ਅੰਮ੍ਰਿਤਪਾਲ ਦਾ ਦਲੇਰਪਣਾ ਸੀ। ਇੱਕ ਤੇ ਮੈਂ ਇਹ ਗੱਲ ਕਰਨੀ ਹੈ, ਦੂਜੀ ਮੈਂ ਪੁਲਿਸ ਅਫਸਰ ਸਾਹਿਬਾਨਾਂ ਦੇ ਚਰਨਾਂ 'ਚ ਬੇਨਤੀ ਕਰਨੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਬਾਹਰ ਰਹਿਣਾ ਜ਼ਰੂਰੀ, ਉਹਦੇ ਨਾਲ ਦੇ ਸਾਥੀ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਤੇ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚ ਚਲਿਆ ਜਾਵੇਗਾ ਤੇ ਇਹਨਾਂ ਲੋਕਾਂ ਨੇ ਪੰਜ ਸੱਤ ਸਾਲਾਂ ਦੇ ਵਿੱਚ ਇੰਨਾ ਜ਼ਿਆਦਾ ਗੰਦ ਪਾਉਣਾ ਹੈ ਕਿ ਸਾਡਾ ਸੱਭਿਆਚਾਰ ਤਾਰ-ਤਾਰ ਕਰ ਦੇਣਗੇ। ਜੇਕਰ ਉਹ ਯੋਧਾ ਬਾਹਰ ਹੋਵੇਗਾ ਤੇ ਮਜਾਲ ਨਹੀਂ ਕਿ ਅੱਜ ਤੋਂ ਬਾਅਦ ਕੋਈ ਸੋਸ਼ਲ ਮੀਡੀਆ ਦੇ ਉੱਤੇ ਨੰਗੇਜਵਾਦ ਨੰਗਾ ਹੋ ਕੇ ਵਿਊ ਲੈਣ ਵਾਸਤੇ, ਪੈਸੇ ਕਮਾਉਣ ਵਾਸਤੇ ਆਪਣੇ ਕੱਪੜੇ ਲਾਹ ਕੇ ਨੰਗੇ ਹੋ ਵੀਡੀਓ ਪਾਉਣਗੇ। ਉਹ ਨਹੀਂ ਪਾਉਣਗੇ। ਕਈਆਂ ਨੇ ਤੇ ਦੋਸਤੋ ਆ ਕੇ ਕਹਿਣਾ ਵੀ ਸ਼ੁਰੂ ਕਰ ਦਿੱਤਾ ਹੱਥ ਬੰਨ੍ਹ ਬੰਨ੍ਹ। ਕਈ ਕਹਿ ਰਹੇ ਹੈ ਕਿ ਸਾਨੂੰ ਸੁਰੱਖਿਆ ਦਿੱਤੀ ਜਾਵੇ, ਅੰਮ੍ਰਿਤਪਾਲ ਮਹਿਰੋਂ ਤੋਂ ਸਾਨੂੰ ਡਰ ਲੱਗਦਾ ਹੈ। ਕਈ ਕਹਿੰਦੇ ਅੱਜ ਤੋਂ ਬਾਅਦ ਅਸੀਂ ਮਾੜੀ ਵੀਡੀਓ ਨਹੀਂ ਬਣਾਉਂਦੇ। ਉਹਨਾਂ ਦਾ ਧੰਨਵਾਦ ਹੈ ਜਿਹੜੇ ਕਹਿੰਦੇ ਅੱਜ ਤੋਂ ਬਾਅਦ ਨਹੀਂ ਮਾੜੀ ਵੀਡੀਓ ਬਣਾਉਂਦੇ। ਪਰ ਜਿਹੜੇ ਸੁਰੱਖਿਆ ਮੰਗਦੇ ਐ ਉਹਨਾਂ ਨੂੰ ਸੁਰੱਖਿਆ ਨਹੀਂ ਦੇਣੀ ਚਾਹੀਦੀ। ਕੀ ਉਹਨਾਂ ਨੇ ਕੋਈ ਕੁਰਬਾਨੀ ਕੀਤੀ ਹੈ, ਕੋਈ ਦੇਸ਼ ਵਾਸਤੇ ਚੰਗਾ ਕੰਮ ਕੀਤਾ ਹੈ ਕਿ ਉਹਨਾਂ ਦੇ ਨਾਲ ਸੱਠ ਸੱਠ ਹਜ਼ਾਰ ਜਿਹੜੇ ਮੁੰਡੇ ਤਨਖਾਹ ਲੈਂਦੇ ਐ ਉਹਨਾਂ ਬੇਸ਼ਰਮ ਬੰਦਿਆਂ ਦੇ ਨਾਲ ਸਿਕਿਉਰਿਟੀ ਤੌਰ ਤੇ ਲਾ ਦਿੱਤੇ ਜਾਣ? ਨਹੀਂ ਲਾਉਣੇ ਚਾਹੀਦੇ। ਡੀਜੀਪੀ ਸਾਹਿਬ ਪੰਜਾਬ ਪੁਲਿਸ ਦੇ ਬੜੇ ਇਮਾਨਦਾਰ ਅਫਸਰ ਹੈ, ਉਹਨਾਂ ਨੇ ਨਸ਼ਿਆਂ ਦਾ ਲੱਕ ਤੋੜ ਦਿੱਤਾ ਹੈ। ਤੇ ਬਠਿੰਡੇ ਤੋਂ ਜਿਹੜੇ ਬੀਬੀ ਜੀ ਐਸਐਸਪੀ ਨੇ ਉਹ ਬੜੇ ਇਮਾਨਦਾਰ ਹੈ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਕਿ ਪੁਲਿਸ ਦੇ ਕੋਲੇ ਬੜੇ ਵੱਡੇ ਦਾਅ ਪੇਚ ਹੁੰਦੇ ਆ, ਬੜੇ ਮੌਕੇ ਹੁੰਦੇ ਆ। ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕੋਈ ਬਹੁਤੀ ਜਿਹੜੀ ਸਖਤ ਧਾਰਾ ਉਹ ਨਾ ਲਾਈ ਜਾਵੇ, ਕਿਉਂਕਿ ਉਹਨੇ ਕੋਈ ਉਹ ਕੰਮ ਨਹੀਂ ਕੀਤਾ ਜਿਹੜਾ ਮਾਫ ਕਰਨ ਦੇ ਯੋਗ ਨਾ ਹੋਵੇ। ਸਗੋਂ ਉਹਨੇ ਸਮਾਜ ਦੇ ਵਿੱਚ ਗੰਦ ਪਾਉਣ ਵਾਲੇ ਲੋਕਾਂ ਨੂੰ ਰੋਕਿਆ। ਤੇ ਦੋਸਤੋ, ਅੰਮ੍ਰਿਤਪਾਲ ਸਿੰਘ ਨੇ ਇਸ ਲੜਕੀ ਨੂੰ ਡੇਢ ਲੱਖ ਰੁਪਈਆ ਵੀ ਕਹਿੰਦੇ ਦਿੱਤਾ ਸੀ। ਇਹਦੀ ਮਾਂ ਦਾ ਕੋਈ ਆਪਰੇਸ਼ਨ ਹੋਣਾ ਸੀ। ਇਹਨੇ ਕਿਹਾ ਸੀ ਕਿ ਮੈਂ ਤਾਂ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਵੀਡੀਓ ਪਾਉਣੀ ਹੈ, ਮੇਰੇ ਕੋਲ ਪੈਸਾ ਨਹੀਂ। ਕਹਿੰਦੇ ਇਹਨੂੰ ਡੇਢ ਲੱਖ ਰੁਪਈਆ ਦਿੱਤਾ, ਮੀਡੀਆ ਦੇ ਵਿੱਚ ਗੱਲ ਚੱਲ ਰਹੀ ਹੈ। ਦੋਸਤੋ, ਜਿਹੜਾ ਬੰਦਾ ਡੇਢ ਲੱਖ ਰੁਪਈਆ ਦੇ ਸਕਦਾ ਹੈ, ਉਹਦੀ ਕਿੱਡੀ ਵੱਡੀ ਸੇਵਾ ਹੈ। ਇਹਦਾ ਮਤਲਬ ਇਹਨੂੰ ਕਈ ਵਾਰ ਸਮਝਾਇਆ ਸੀ, ਪਰ ਇਹ ਲੜਕੀ ਨਹੀਂ ਮੰਨੀ, ਉਲਟਾ ਉਹਨੂੰ ਚੈਲੰਜ ਕਰਨਾ ਸ਼ੁਰੂ ਕਰ ਦਿੱਤਾ। ਤੇ ਜਿਹੜੇ ਲੋਕ ਹੁਣ ਇਹ ਗੱਲ ਚਲਾ ਰਹੇ ਹੈ ਕਿ ਸਿੱਖ ਧਰਮ ਦੇ ਵਿੱਚ ਇਹ ਰਵਾਇਤ ਹੈ ਨਹੀਂ, ਇਹ ਤੇ ਕਾਇਰਪਣਾ ਕੀਤਾ ਇੱਕ ਲੜਕੀ ਨੂੰ ਮਾਰ ਕੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਰਾਵੋ, ਕਈ ਕਾਰਨ ਹੁੰਦੇ ਐ ਜਿਹਦੇ ਵਿੱਚ ਐਕਸ਼ਨ ਲੈਣਾ ਪੈਂਦਾ ਹੈ। ਤੇ ਇੰਦਰਾ ਗਾਂਧੀ ਵੀ ਇੱਕ ਲੜਕੀ ਸੀ, ਪਰ ਜਦੋਂ ਉਹਨੇ ਅਕਾਲ ਤਖਤ ਢਹਿ ਢੇਰੀ ਕਰਾਤਾ, ਉਹਨੂੰ ਵੀ ਸਿੰਘਾਂ ਨੇ ਸਜ਼ਾ ਦਿੱਤੀ। ਭਾਵੇਂ ਤੁਸੀਂ ਆਖੋਗੇ ਕਿ ਉਹ ਤੇ ਬਹੁਤਾ ਵੱਡਾ ਕੰਮ ਸੀ, ਉਹਦੇ ਨਾਲ ਇਹਦਾ ਤੁਲਨਾ ਕਿਵੇਂ, ਪਰ ਭਰਾਵੋ, ਇਹ ਮਾੜਾ ਕੰਮ ਕਰਨਾ ਉਹਦੇ ਨਾਲੋਂ ਵੀ ਵੱਡਾ ਮਾੜਾ ਕੰਮ ਹੈ। ਸਾਡੇ ਨੌਜਵਾਨ ਲੜਕੀਆਂ ਨੂੰ, ਲੜਕਿਆਂ ਨੂੰ ਨੰਗੇਜ ਵਾਲ ਵੱਲ ਲੈ ਕੇ ਜਾਣਾ, ਇਹ ਬੜਾ ਮੰਦਾ ਕੰਮ ਹੈ। ਜਿਹੜੇ ਬੰਦੇ ਕਹਿ ਰਹੇ ਆ ਕਿ ਕਾਇਰਪਣਾ ਕੀਤਾ, ਇਹਦਾ ਮਤਲਬ ਉਹ ਆਪਣੀਆਂ ਲੜਕੀਆਂ ਦੇ ਨਾਲ ਆਪ ਵੀਡੀਓ ਬਣਾ ਬਣਾ ਨੈਟ ਤੇ ਚੜਾਉਂਦੇ ਆ, ਜਾਂ ਫਿਰ ਉਹਨਾਂ ਦਾ ਇਰਾਦਾ ਕਿ ਉਹਨਾਂ ਦੇ ਬੱਚੇ ਵੀ ਇਹ ਗੰਦ ਆਉਣ ਵਾਲੇ ਟਾਈਮ 'ਚ ਪਾਉਣ, ਜਾਂ ਉਹਨਾਂ ਨੂੰ ਆਪਣੇ ਬੱਚਿਆਂ ਤੋਂ ਖਤਰਾ ਹੈ, ਤਾਂ ਕਰਕੇ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਵਿਰੋਧ ਕਰ ਰਹੇ ਹੈ। ਕਿਸੇ ਨੂੰ ਵਿਰੋਧ ਨਹੀਂ ਕਰਨਾ ਚਾਹੀਦਾ, ਉਹਦੇ ਹੱਕ ਦੇ ਵਿੱਚ ਸਗੋਂ ਆਉਣਾ ਚਾਹੀਦਾ। ਪੁਲਿਸ ਅਫਸਰ ਸਾਹਿਬਾਨਾਂ ਦੇ ਮੈਂ ਚਰਨਾਂ 'ਚ ਬੇਨਤੀ ਕਰਦਾ ਕਿ ਬੜੇ ਤੁਸੀਂ ਵੀ ਚਾਹੁੰਦੇ ਹੋਵੋਗੇ ਕਿ ਇਹੋ ਜਿਹੇ ਲੋਕ ਗੰਦ ਨਾ ਪਾਉਣ, ਪਰ ਕਚਹਿਰੀਆਂ ਕਰਕੇ, ਕੋਰਟਾਂ ਕਰਕੇ, ਲਾ ਕਰਕੇ ਪੁਲਿਸ ਦੇ ਵੀ ਹੱਥ ਬੱਝੇ ਹੁੰਦੇ ਆ, ਉਹ ਇਹੋ ਜਿਹੇ ਲੋਕਾਂ ਨੂੰ ਨੱਥ ਨਹੀਂ ਪਾ ਸਕਦੇ। ਪਰ ਜੇਕਰ ਇਹੋ ਜਿਹੇ ਨੌਜਵਾਨ ਨੇ ਨੱਥ ਪਾਈ ਹੈ ਤੇ ਭਾਈ ਉਹਦਾ ਬਚਾਅ ਕੀਤਾ ਜਾਵੇ, ਇਹ ਨਾ ਹੋਵੇ ਉਹ ਜੇਲ੍ਹ ਦੇ ਵਿੱਚ ਬੈਠਾ ਸੜਦਾ ਰਹੇ, ਅੱਗੇ ਤੋਂ ਕੋਈ ਇਹੋ ਜਿਹੇ ਲੋਕਾਂ ਨੂੰ ਨਾ ਰੋਕੇ। ਇਸ ਲਈ ਪੁਲਿਸ ਅਫਸਰਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹਦੇ ਨਾਲ ਦੇ ਸਿੰਘਾਂ ਦੇ ਉੱਤੇ ਜਿਹੋ ਜਿਹਾ ਕੋਈ ਮੁਕੱਦਮਾ ਬਣਦਾ ਉਹੋ ਜਿਹਾ ਲਾ ਦਿੱਤਾ ਜਾਵੇ, ਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਰੱਖਿਆ ਜਾਵੇ। ਜੇਕਰ ਉਹ ਅੰਦਰ ਜਾਂਦਾ ਹੈ ਤੇ ਇਹੋ ਜਿਹੇ ਲੋਕਾਂ ਦਾ ਫਿਰ ਦਿਲ ਪਵੇਗਾ। ਇਸ ਲਈ ਦੋਸਤੋ, ਇੰਨੀਆਂ ਕੁ ਵਿਚਾਰਾਂ ਸੀ। ਮੈਂ ਅੰਮ੍ਰਿਤਪਾਲ ਦੇ ਫੈਸਲੇ ਨੂੰ ਕੋਈ ਕਾਇਰਪਣਾ ਨਹੀਂ ਮੰਨਦਾ, ਮੈਂ ਦਲੇਰਪਣਾ ਮੰਨਦਾ, ਅਣਖ ਤੇ ਇੱਜ਼ਤ ਵਾਲਾ ਫੈਸਲਾ ਮੰਨਦਾ ਜਿਹੜਾ ਸਿੰਘ ਨੇ ਕੀਤਾ। ਇਸ ਲਈ ਉਹਦੀ ਹਮਦਰਦੀ ਦੇ ਵਿੱਚ ਆ ਤੇ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਇਹੋ ਜਿਹੇ ਯੋਧਿਆਂ ਨੂੰ ਇਹੋ ਜਿਹੀ ਸਜ਼ਾ ਨਾ ਦਿਓ ਜਿਹਦੇ ਨਾਲ ਜੇਲ੍ਹਾਂ 'ਚ ਬੈਠੇ ਸੜਦੇ ਰਹਿਣ ਤੇ ਮਾੜੇ ਲੋਕਾਂ ਦਾ ਦਿਲ ਪੈਂਦਾ ਰਹੇ। ਇੰਨੀਆਂ ਕੁ ਵਿਚਾਰਾਂ ਸੀ। ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ ਦੋਸਤੋ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।